ਹਾਂ, Kartik ਵੀ ਸਾਡਾ ਕਰਦਾ ਹੈਲੋ ਗਾਇਸ, ਦੂਰ ਕਰੀਂ। ਤੇ ਅਸੀਂ ਵੇਖ Kartik ਦੇ ਵੇਖ ਦੋ ਜੂੜੇ, ਬਿੱਲਾ ਬਣਾ ਰੱਖਿਆ ਜੀ ਅਸੀਂ ਇਹਨੂੰ ਪੂਰਾ, ਹੈ ਨਾ ਵੀ? ਤੇ ਅਸੀਂ ਆ ਗਏ ਬਾਹਰ, ਤਾਂ ਠੰਡ ਹੈਗੀ ਹੈ, ਹਵਾ ਚੱਲੀ ਜਾਂਦੀ, ਅਸੀਂ ਫਿਰ ਵੀ ਬਾਹਰ ਘੁੰਮਦੇ ਫਿਰਦੇ ਹਾਂ। ਕਿ ਨਹੀਂ Kartik? ਹੈਲੋ ਕਰਦੇ। ਆਹੋ। ਤੇ ਆਹ ਸਾਰੇ ਬੈਠੇ ਆਪਣੇ ਧੂਈ ਤੇ। ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ, ਹੈ ਨਾ ਵੀ Kartik? ਲਓ ਜੀ, ਆਹ ਵੇਖੋ, ਆਹ ਸਾਡੇ ਘਰ ਦੀਆਂ ਜਨਾਨੀਆਂ ਬੈਠੀਆਂ।
ਐ ਸੁਣਾਉਂਦਾ ਹੈ ਤਾਂ।
ਤੇ ਬੈਠੀਆਂ ਧੂਈ ਬਾਲ ਕੇ, ਅੱਗ ਬਾਲ ਕੇ, ਕੂੜਾ ਕਰਕਟ ਕਰਕੇ।
ਵੇ Kartik.
Kartik ਨੂੰ ਬੁਲਾਉਂਦੀਆਂ, ਬੋਲਦਾ ਦਾ ਨਾਂ ਹੀ ਲਈ ਜਾਂਦਾ। ਤੇ ਮੰਮੀ ਨੈਂਸੀ ਖਿੱਚੀ ਫਿਰਦੀ ਹੈ। ਮੰਮੀ, ਤੂੰ ਨੈਂਸੀ ਨੂੰ ਖਿੱਚੀ ਫਿਰਦੀ, ਨੈਂਸੀ ਤੈਨੂੰ ਖਿੱਚੀ ਫਿਰਦੀ ਹੈ?
ਉਹ ਚੌਂ ਚੌਂ ਕਰਦੀ ਸੀਗੀ ਤੇ ਅੱਧੀ ਭੁੱਲਾਂ ਖੋਲ।
ਤੇ ਉਧਰ ਸਾਡੀ ਸਟੈਲੋ ਵਿੱਚ ਸ਼ੀਸ਼ਾ ਤੇ ਨਾਲ ਚਰਨੋ। ਇੱਧਰ ਸਾਡੀ ਸੁਲਿੰਦਰ ਕੌਰ ਬੈਠੀ ਹੈ।
ਕਿਹੜੀ ਸਟੈਲੋ ਹੈ?
ਹੈ ਨਾ ਮੰਮੀ?
ਹਾਂ।
ਹਾਂ।
ਬੈਠੇ ਆ।
ਟੱਕ ਬਾਹਰ ਰੱਖੀ ਹੈ ਬਾਈਕ।
ਨੱਚਣ ਲੱਗ ਜੂਗੀ।
ਅੱਛਾ, ਦੂਰੇ ਰਾ। ਤੇ ਇੱਧਰ ਹੈਗਾ ਧੁੰਦ ਹੈ ਨੀ, ਠੰਡ ਹੈ ਨਹੀਂ। ਉਧਰ ਮੋਟਰ ਸੀਗੀ, ਆਵਾਜ਼ ਮਾਰ ਕੇ ਟੱਪ ਗਈ। ਤੇ ਚਲੋ ਜੀ, ਆਪਾਂ ਨਹਾਉਣੇ ਆ ਇੱਕ ਵਾਰੀ, ਫਿਰ ਚੱਲਾਂਗੇ ਡੱਬਵਾਲੀ ਨੂੰ। ਹੋ ਗਏ ਨਹਾ ਕੇ ਰੈਡੀ, ਤੇ ਆਪਾਂ ਚੱਲਦੇ ਡੱਬਵਾਲੀ ਤੇ ਆਪਣਾ ਬਾਈਕ ਬਿਲਕੁਲ ਰੈਡੀ ਹੈਗਾ। ਤੇ ਮੰਮੀ ਮੇਰੀ ਉਹ ਸੁੱਤੀ ਪਈ, ਮੰਮੀ ਉਹ ਪੈ ਗਈ ਸੀਗੀ।
ਮਰ ਗਈ।
ਅਰੇ ਨਹੀਂ, ਮਰੀ ਨਹੀਂ, ਜਿਉਂਦੀ ਆ ਤਾਂ ਹਜੇ।
ਕੋਈ ਆਖੂਗਾ ਮਰ ਗਈ ਤੇ ਚੱਲ ਗਈ ਦਵਾ ਦਵ।
ਹਾਂ, ਤਾਂ ਸਾਡੀ ਸ਼ੀਸ਼ਾ ਬੈਠੀ ਹੈਗੀ ਤਾਈ, ਉਹ ਤਾਂ ਦਿੱਲੀ ਬਾਈ ਲੱਗਿਆ ਪਿਆ ਪੱਲੇ ਲਾਉਣ, ਕਿ ਨਹੀਂ ਬਾਈ? ਅੱਛਾ, ਰੂਟਸ ਦੀ ਹੈ। ਬਾਈ ਲੱਗਿਆ ਪਲਾਈ ਲਾਉਣ। ਚਲੋ ਵਧੀਆ, ਕੰਮ ਵਧੀਆ ਕਰਦਾ ਬਾਈ ਇਹ। ਤੇ ਆਹ ਸਾਡੀ ਸ਼ੀਸ਼ਾ, ਤੇ ਆਹ ਸਾਡੀ ਮੰਮੀ, ਤੇ ਉਹ ਸਾਡੀ ਸਟੈਲੋ। Kartik ਓਏ।
ਲੈ ਜਾ ਇਹਨੂੰ।
ਆ Kartik ਹੈ, ਮੈਂ ਨਹੀਂ ਲੈ ਕੇ ਆਂਦਾ, ਮੈਂ ਤਾਂ ਆਪ ਜਾਣਾ।
ਵੇਖ ਤੇਰਾ ਰੋਂਦਾ।
ਤੇ ਨੈਂਸੀ ਹੋ ਗਈ, ਨੈਂਸੀ ਬੈਠੀ ਹੈਗੀ ਘਰੇ, ਬਾਕੀ ਤਾਂ ਹੈ ਨਹੀਂ ਮੋਟਰ ਮਾਟਰ ਪਤਾ ਨਹੀਂ ਕਰਕੇ। ਚਲੋ ਆਪਾਂ ਚੱਲਦੇ ਡੱਬਵਾਲੀ ਨੂੰ। ਮੋਟਰਸਾਈਕਲ ਰੈਡੀ ਆਪਣਾ ਹੋ ਰਿਹਾ। ਹਾਂ, ਆਹਾ, ਨਹੀਂ। ਚਲੋ, ਤੇ ਉਹ ਸਾਡੀ ਚਟਨੀ ਹੈ। ਆਹ ਸਾਡੇ ਪਿੰਡ ਦਾ ਸਰਕਾਰੀ ਸਕੂਲ। ਕੰਮ ਇਹਦਾ ਚੱਲੀ ਜਾਂਦਾ, ਆਪਾਂ ਚੱਲਦੇ ਡੱਬਵਾਲੀ। ਇਹ ਸਾਡੇ ਪਿੰਡ ਦੀ ਹੈਗੀ ਫਿਰਨੀ। ਉਹ ਅੱਗੇ ਆ ਗੱਡੀ। ਚਲੋ ਆਪਾਂ ਗੱਡੀ ਟੱਪ ਗਏ, ਫਿਰ ਕੋਈ ਦਿੱਕਤ ਨਹੀਂ। ਚਲੋ।